Khanna ਨਗਰ ਕੌਂਸਲ ਦੇ ਅਧਿਕਾਰੀ ਕੁਲਵਿੰਦਰ ਸਿੰਘ ਕਿੰਦਾ ਦੀ ਰਿਟਾਇਰਮੈਂਟ ਪਾਰਟੀ ਮੌਕੇ ਕਿੰਦਾ ਦਾ ਗਲੇ ਵਿੱਚ ਨੋਟਾਂ ਅਤੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ ਅਤੇ ਬੈਂਡ ਵਾਜਿਆਂ, ਢੋਲ ਦੀ ਥਾਪ ਤੇ ਭੰਗੜੇ ਪਾਏ ਗਏ। ਇਸ ਮੌਕੇ ਮਿਊਨਿਸਪਲ EMPLOYEE union ਦੇ ਪ੍ਰਧਾਨ ਅਨਿਲ ਕੁਮਾਰ ਗੱਟੂ ਦੀ ਅਗਵਾਈ ਵਿੱਚ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ ਅਤੇ ਇਸ ਮੌਕੇ Khanna ਨਗਰ ਕੌਂਸਲ ਅਤੇ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
Khanna ਨਗਰ ਕੌਂਸਲ ਦੇ ਅਧਿਕਾਰੀ ਕੁਲਵਿੰਦਰ ਸਿੰਘ ਕਿੰਦਾ ਦੀ ਰਿਟਾਇਰਮੈਂਟ ਪਾਰਟੀ ਮੌਕੇ ਕਿੰਦਾ ਦਾ ਗਲੇ ਵਿੱਚ ਨੋਟਾਂ ਅਤੇ ਫੁੱਲਾਂ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ ਅਤੇ ਬੈਂਡ ਵਾਜਿਆਂ, ਢੋਲ ਦੀ ਥਾਪ ਤੇ ਭੰਗੜੇ ਪਾਏ ਗਏ। ਇਸ ਮੌਕੇ ਮਿਊਨਿਸਪਲ EMPLOYEE union ਦੇ ਪ੍ਰਧਾਨ ਅਨਿਲ ਕੁਮਾਰ ਗੱਟੂ ਦੀ ਅਗਵਾਈ ਵਿੱਚ ਵਿਦਾਇਗੀ ਪਾਰਟੀ ਦਾ ਆਯੋਜਨ ਕੀਤਾ ਗਿਆ ਅਤੇ ਇਸ ਮੌਕੇ Khanna ਨਗਰ ਕੌਂਸਲ ਅਤੇ ਮਿਊਨਿਸਪਲ EMPLOYEE union ਵੱਲੋਂ ਕਿੰਦਾ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਗਲੇ ਵਿੱਚ ਫੁੱਲਾਂ ਦੇ ਹਾਰ ਅਤੇ ਬੁੱਕੇ ਦਿੱਤੇ ਗਏ। ਇਸ ਮੌਕੇ ਇੱਕ ਹੋਰ ਮੁਲਾਜ਼ਮ ਬਿੱਟੂ ਦੀ ਵੀ ਵਿਦਾਇਗੀ ਪਾਰਟੀ ਸਮੇਂ ਉਹਨਾਂ ਦਾ ਵੀ ਗਲੇ ਵਿੱਚ ਫੁੱਲਾਂ ਦੇ ਹਾਰ ਪਾ ਕੇ ਅਤੇ ਯੂਨੀਅਨ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ, ਨਗਰ ਕੌਂਸਲ ਦੇ ਈਓ ਚਰਨਜੀਤ ਸਿੰਘ ਅਤੇ ਕੌਂਸਲਰਾਂ ਵੱਲੋਂ ਕਿੰਦਾ ਦੇ ਕੰਮ ਦੀ ਭਰਪੂਰ ਸ਼ਲਾਘਾ ਕਰਦੇ ਹੋਏ ਕੁਲਵਿੰਦਰ ਸਿੰਘ ਕਿੰਦਾ ਨੂੰ ਵਧਾਈਆਂ ਦਿੱਤੀਆਂ ਗਈਆਂ।
ਅੱਜ ਦੀ ਇਸ ਵਿਦਾਇਗੀ ਪਾਰਟੀ ਦੇ ਸਮਾਰੋਹ ਦੇ ਵਿੱਚ ਅੱਜ ਦੇ ਮੁੱਖ ਮਹਿਮਾਨ ਜੋ ਕੰਪਿਊਟਰ ਆਪਰੇਟਰ ਕੁਲਵਿੰਦਰ ਸਿੰਘ ਜੀ ਔਰ ਉਹਨਾਂ ਦੇ ਨਾਲ ਹੀ ਬਿੱਟੂ ਜੀ ਬਿੱਟੂ ਜੀ ਜਿਨ੍ਹਾਂ ਦੀ ਵਿਦਾਇਗੀ ਪਾਰਟੀ ਲਈ ਅਸੀਂ ਇਕੱਤਰਿਤ ਹੋਏ ਹਾਂ। ਸਾਰੇ ਹੀ ਹਾਊਸ ਦੇ ਵਿੱਚ ਹਾਜ਼ਰੀਨ, ਜਿੰਨੇ ਵੀ ਆਫਿਸ ਬੇਅਰਰ ਇੱਥੇ ਹਾਜ਼ਰ ਨੇ, ਸਾਰਿਆਂ ਦੇ ਵੱਲੋਂ ਇਹਨਾਂ ਨੂੰ ਔਰ ਤੁਹਾਡੇ ਜਿਹੜਾ ਹੈ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਮੁਬਾਰਕਾਂ ਦਿੰਦਾ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਾਕੀ ਖੁਸ਼ੀਆਂ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਗਰ ਕੌਂਸਲ ਦੇ ਈਓ ਸਾਹਿਬ ਚਰਨਜੀਤ ਜੀ, ਉਹਨਾਂ ਦੇ ਨਾਲ ਬੈਠੇ ਸਾਡੇ ਪ੍ਰਧਾਨ ਲੱਦੜ ਜੀ,
ਲੱਦੜ ਸਾਹਿਬ, ਸਾਡੇ ਕਾਰਜਸਾਧਕ ਅਫਸਰ ਸਰ ਚਰਨਜੀਤ ਸਿੰਘ ਜੀ ਅਤੇ ਸਮੁੱਚੇ ਮਿਊਨਿਸਪਲ ਕੌਂਸਲਰ ਸਾਹਿਬਾਨ, ਅਗਰ ਨਾਮ ਲੈਣਾ ਤਾਂ ਬਹੁਤ ਲੰਬੇ ਲਾਈਨ ਹੋ ਜਾਣੀ ਹੈ। ਸਾਬਕਾ ਮਿਊਨਿਸਪਲ ਦੀ ਡਿਊਟੀ ਜਿਹੜੀ ਕਿ ਸਾਫ਼ ਚਾਦਰ ਲੈ ਕੇ ਰਿਟਾਇਰ ਹੋਏ ਹਨ, ਉਹ ਡਾਕ ਦੇ ਕਮਰੇ ਤੱਕ ਚਿੱਟੀ ਚਾਦਰ ਲੈ ਕੇ ਰਿਟਾਇਰ ਹੋਏ ਹਨ ਤੇ ਨਾਲ ਮੇਰੇ ਵੀਰ ਉਹ ਵੀ ਰਿਟਾਇਰ ਹੋਏ ਹਨ। ਮੈਂ ਵਧਾਈ ਦਿੰਦਾ ਆਪਣੇ ਵੱਲੋਂ, ਆਪਣੇ ਵੱਲੋਂ ਸਮੁੱਚੀ ਟੀਮ ਵੱਲੋਂ ਤੇ ਨਾਲ ਹੀ ਫਿਰ
ਸਰਦਾਰ ਚਰਨਜੀਤ ਸਿੰਘ ਜੀ, ਬੱਲੀ ਸਾਹਿਬ, ਕਾਲੀਦਾਸ ਸਾਹਿਬ।
ਮੈਂ ਉਹਨਾਂ ਨੂੰ ਇੱਥੇ ਆਇਆ ਤੇ ਜੀ ਆਇਆਂ ਆਖਦਾ ਤੇ ਅੱਜ ਜਿਹੜੀ ਰਿਟਾਇਰਮੈਂਟ ਪਾਰਟੀ ਹੈ ਕੁਲਵਿੰਦਰ ਦੀ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਕੁਲਵਿੰਦਰ ਰਿਟਾਇਰ ਹੋ ਰਿਹਾ। ਮੈਨੂੰ ਲੱਗਦਾ ਇਹਦੇ ਕਾਗਜ਼ਾਂ 'ਚ ਕੋਈ ਫਰਕ ਹੋਊਗਾ। ਜੇ ਇਹ ਇਹਨੂੰ ਪਹਿਲਾਂ ਚੈੱਕ ਕਰਾਉਣਾ ਚਾਹੀਦਾ ਸੀਗਾ, ਪਰ ਫੇਰ ਵੀ ਚੱਲ ਹੁਣ ਸਮਾਂ ਆ ਗਿਆ। ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਹ ਬਿੱਟੂ ਵੀ ਬਹੁਤ ਵਧੀਆ ਬਖੂਬੀ ਇੱਥੇ ਡਿਊਟੀ ਨਿਭਾ ਕੇ ਗਿਆ, ਇਹਦੀ ਵੀ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਇਹਦੇ ਪਰਿਵਾਰ ਨੂੰ। ਮੇਰੇ ਵੱਲੋਂ ਆਉਣ ਵਾਲਾ ਸਮਾਂ ਤੁਹਾਡਾ ਬਹੁਤ ਵਧੀਆ ਆਵੇ ਤੇ ਪਰ ਹਾਲੇ ਤੇਰੀ ਕੁਲਵਿੰਦਰ ਬਹੁਤ ਲੋੜ ਹੈ ਇੱਥੇ ਨਗਰ ਕੌਂਸਲ ਦੀ ਸੇਵਾਵਾਂ ਦੀ, ਜਿਹੜੀਆਂ ਕਿ ਅਸੀਂ ਲੈਂਦੇ ਰਹਾਂਗੇ। ਰਾਤ ਬਰਾਤੇ ਜਦ ਵੀ ਤੈਨੂੰ ਯਾਦ ਕਰਾਂਗੇ, ਤੈਨੂੰ ਆਉਣਾ ਪਊਗਾ।
ਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ ਜੀ ਬਿੱਟੂ, ਜਿੱਥੇ ਇਹਨਾਂ ਨੂੰ ਮੈਂ ਜੀ ਆਇਆਂ ਆਖਦਾ ਤੇ ਸਾਰਿਆਂ ਨਾਲ ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਬੈਠੇ ਸਾਡੇ ਕਾਰ ਸਾਧਕ ਅਫਸਰ ਚਰਨਜੀਤ ਸਿੰਘ ਜੀ, ਉਹਨਾਂ ਦੇ ਨਾਲ ਹੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਟਿਊਬਵੈੱਲ ਤੇ ਕੋਈ ਉਨੀ ਨਿੱਕੀ ਹੋਵੇ, ਉਹਦੀ ਵੀ ਜਦੇ ਇਹਨਾਂ ਨੇ ਦੇਖਭਾਲ ਕੀਤੀ, ਜਦੇ ਡਿਊਟੀ ਲਾਈ। ਮੈਂ ਕਿਹਾ ਵੀ ਜਿਹੜਾ ਕੁਲਵਿੰਦਰ ਤੈਨੂੰ ਠੀਕ ਲੱਗਦਾ ਉਹ ਆਪਣਾ ਕਰ।
ਹਾਂਜੀ।